ਸ਼੍ਰੋਮਣੀ ਅਕਾਲੀ ਦਲ ਦੀ ਤੇਜਾ ਸਿੰਘ ਸਮੁੰਦਰੀ ਹਾਲ 'ਚ ਹੋਈ ਇਕੱਤਰਤਾ ਦੇ ਦੌਰਾਨ ਸੁਖਬੀਰ ਸਿੰਘ ਬਾਦਲ ਨੂੰ ਮੁੜ ਤੋਂ ਪਾਰਟੀ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਨੀਵਾਰ ਨੂੰ ਆਪਣਾ ਨਵਾਂ ਪ੍ਰਧਾਨ ਮਿਲ ਗਿਆ ਹੈ। ਇਹ ਮੀਟਿੰਗ ਅੰਮ੍ਰਿਤਸਰ ਦੇ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਹੋਈ, ਜਿਸ ਵਿੱਚ ਸਰਬਸੰਮਤੀ ਦੇ ਨਾਲ ਸੁਖਬੀਰ ਬਾਦਲ ਦੇ ਨਾਂ ਉੱਤੇ ਮੋਹਰ ਲਾਈ ਗਈ। ਇਸ ਚੋਣ ਦੇ ਲਈ ਕਿਸੇ ਨੇ ਵੀ ਬਾਦਲ ਦੇ ਖਿਲਾਫ ਆਪਣਾ ਨਾਮ ਪ੍ਰਸਤਾਵਿਤ ਨਹੀਂ ਕੀਤਾ। ਇਸ ਤੋਂ ਬਾਅਦ ਸੁਖਬੀਰ ਬਾਦਲ ਨੂੰ ਸਰਬਸੰਮਤੀ ਦੇ ਨਾਲ ਮੁਖੀ ਚੁਣਿਆ ਗਿਆ। ਅਕਾਲੀ ਦਲ ਆਗੂ ਤੇ ਇਹਨਾਂ ਚੋਣਾਂ ਲਈ ਨਿਯੁਕਤ ਰਿਟਰਨਿੰਗ ਅਫਸਰ ਗੁਲਜ਼ਾਰ ਸਿੰਘ ਰਾਣੀਕੇ ਨੇ ਮੀਟਿੰਗ ਦੌਰਾਨ ਬਾਦਲ ਦੇ ਨਾਮ ਨੂੰ ਪ੍ਰਵਾਨਗੀ ਦਿੱਤੀ। Bureau report, P9 news.
ਇਸ ਕੰਮ ਵਾਸਤੇ ਯੋਗਦਾਨ ਵੀ ਮੇਰਾ ਸਾਰਿਆਂ ਦਾ ਬੜਾ। ਅੱਗੇ ਨੂੰ ਹੋ ਜਾਓ ਵੀਰ ਜੀ, ਬੋਲਣ ਲੱਗ।
Sukhbir Singh ji Badal ਦਾ ਨਾਮ ਪ੍ਰਪੋਜ਼ ਕਰਦਾ।
ਨਾਮ ਦੀ ਪ੍ਰਪੋਜ਼ਲ ਦਿੱਤੀ ਹੈ ਭੁੰਦੜ ਸਾਹਿਬ ਨੇ, ਸੈਕੰਡ ਕੀਤਾ ਹੈ ਸਰਨਾ ਸਾਹਿਬ ਨੇ, ਤੇ ਮੈਂ ਸਮਝਦਾ ਕਿ ਸਾਰੇ ਜਿਹੜੇ ਦੁਸ਼ਟ ਹੈ ਅੱਜ ਉਹ ਆਪਣੀ ਆਪਣੀ ਥਾਂ ਸਮਾ ਜਾਣਗੇ, ਕਿਉਂਕਿ ਜਦ ਸ਼ੇਰ ਘੁਰਨਿਓਂ ਨਿਕਲ ਆਵੇ, ਗਿੱਦੜ ਦਿਖਦੇ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾ ਨਾਮ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਪ੍ਰਪੋਜ਼ ਹੋਇਆ।
ਕੋਈ ਨਾਮ ਨਹੀਂ, ਕੋਈ ਨਾਮ ਹੈ।
ਜੇ ਹੋਰ ਕੋਈ ਨਾਮ ਪ੍ਰਪੋਜ਼ ਕਰਨਾ ਚਾਹੁੰਦਾ ਕਿਸੇ ਦਾ, ਡੈਮੋਕ੍ਰੈਟਿਕ ਪ੍ਰਕਿਰਿਆ ਹੈ। ਕੋਈ ਉੱਪਰ ਆਏ, ਉੱਪਰ ਆਏ ਰਾਜਾ ਜੀ। ਬੇਨਤੀ ਹੈ, ਮੈਂ ਇੱਕ ਵਾਰੀ ਫੇਰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਡੈਮੋਕ੍ਰੈਟਿਕ ਪ੍ਰਕਿਰਿਆ, ਜੇ ਕੋਈ ਵੀ ਕਿਸੇ ਹੋਰ ਦਾ ਨਾਮ ਪ੍ਰਧਾਨ ਵਾਸਤੇ ਪ੍ਰਪੋਜ਼ ਕਰਨਾ ਚਾਹੁੰਦਾ ਤਾਂ ਖੁੱਲ੍ਹੀ ਛੁੱਟੀ।
ਚੀਮਾ ਸਾਹਿਬ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ। ਚੀਮਾ ਸਾਹਿਬ, ਸਾਰੇ ਨਾਮ ਪ੍ਰਪੋਜ਼ ਕਰਨਾ ਚਾਹੁੰਦੇ ਆ, ਪਰ ਵਾਰ-ਵਾਰ ਸੁਖਬੀਰ ਸਿੰਘ ਬਾਦਲ ਦਾ ਕਰਨਾ ਚਾਹੁੰਦੇ ਆ। ਜੇ ਸਾਰੀ ਦਿਹਾੜੀ ਲਾਉਣੀ ਹੈ, ਬਾਦਲ ਹੀ ਬਾਦਲ।
ਸਰਦਾਰ Sukhbir Singh Badal ਸਾਹਿਬ ਦੇ ਸਾਹਮਣੇ ਨਹੀਂ ਆਇਆ। ਰਾਣੀਕੇ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਆਪ ਜੀ ਦੇ ਮੁੱਖ ਚੋਣ ਅਧਿਕਾਰੀ ਨੇ ਕਿ ਉਹ ਵਿਜੇਤਾ ਦਾ ਨਾਮ ਵੈਸੇ ਤਾਂ ਕਲੀਅਰ ਹੀ ਹੈ, ਪਰ ਉਹਨਾਂ ਨੇ ਅਨਾਉਂਸ ਕਰਨਾ, ਕਿਰਪਾ ਕਰਕੇ ਰਾਣੀਕੇ ਸਾਹਿਬ।
ਮੈਂ ਸਰਦਾਰ Sukhbir Singh Badal ਸਾਹਿਬ ਨੂੰ ਔਰ ਪ੍ਰਧਾਨ ਚੁਣਦੇ ਜਿਹੜੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ, ਵਧਾਈ ਵੀ ਦਿੰਦਾ, ਜਿੱਥੇ ਨਾਲ ਡਿਕਲੇਅਰ ਵੀ ਕਰਦਾ ਕਿ ਉਹ ਅੱਜ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਜਿਹੜੀ ਉਹ ਚੜ੍ਹਦੀ ਕਲਾ ਦੇ ਨਾਲ ਸਾਂਭਣ।
ਬੀਬਾ ਜੀ ਨੂੰ ਬੇਨਤੀ ਹੈ, ਬੀਬਾ ਹਰਸਿਮਰਤ ਕੌਰ ਜੀ, ਉਹਨਾਂ ਦਾ ਬਹੁਤ ਵੱਡਾ ਉਹਨਾਂ ਦਾ ਵੀ ਯੋਗਦਾਨ ਹੈ। ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਬੈਠੋ।